ਸਿੰਧੀ ਦਾ ਕਤਲ।
ਹਾਂਜੀ।
ਜਿਹੜਾ ਬੰਦਾ ਤੁਸੀਂ ਕਹਿੰਦੇ ਹੋ ਪੜ੍ਹ ਰਿਹਾ ਕਿ ਦੁਨੀਆ ਦੇ ਬੈਸਟ ਹਥਿਆਰ ਲਹਿਰ ਕੋਲੇ ਕਿਵੇਂ ਹੋਣ, ਉਹ ਲਹਿਰ ਦੇ ਬੰਦਿਆਂ ਵੱਲੋਂ ਮਾਰਿਆ ਗਿਆ।
ਹਾਂ,
ਤਾਂ ਮੈਂ ਕਹਿੰਦਾ ਇਹ ਕਿੱਡਾ ਖਤਰਨਾਕ ਆ, ਕਿਉਂਕਿ ਜਦੋਂ ਤੁਸੀਂ ਆਰਮਡ ਹੋ ਨਾ, ਜਿਹੜੀ ਤੁਸੀਂ ਵੀ ਘਟਨਾ ਲਿਖਦੇ ਹੋ, ਸ਼ੱਕ 'ਚ ਹੀ ਬੰਦੇ ਮਾਰੀ ਜਾਂਦੇ ਨੇ ਯਾਰ। ਇਹ ਮੈਂ ਕਿਸੇ ਹੋਰ ਨੂੰ ਵੀ ਪੁੱਛਿਆ ਸੀ, ਨਹੀਂ ਮੈਂ ਕਿਸੇ ਨੂੰ ਪੁੱਛਿਆ, ਇਹ ਕੋਈ ਹਥਿਆਰਬੰਦ ਬੰਦਾ ਸੀ, ਅੰਡਰਗਰਾਉਂਡ ਸੀ, ਹੁਣ ਆਮ ਲਾਈਫ 'ਚ ਆ ਰਿਹਾ।
ਤੇ ਆਤਮਾ ਤੇ ਬੋਝ ਵੀ ਨਹੀਂ।
ਮੈਂ ਕਿਹਾ ਯਾਰ ਤੁਸੀਂ ਐਂ ਬੰਦੇ ਮਾਰੇ, ਮੈਂ ਕਿਹਾ ਤੁਸੀਂ ਉਹ ਬੰਦਾ ਮਾਰਤਾ ਸੀ, ਗਲਤ ਮਾਰਤਾ ਸੀ। ਕਹਿੰਦਾ ਯਾਰ ਮਾਰਿਆ, ਬਾਅਦ ਚੋਂ ਲੱਗਿਆ ਗਲਤ ਵੀ ਹੈ, ਪਰ ਉਦੋਂ ਆਪਸ਼ਨ ਨਹੀਂ ਸੀ, ਸਾਨੂੰ ਲੱਗਿਆ ਨਹੀਂ ਸਾਨੂੰ ਮਰਵਾ ਦੂ। ਫਿਰ ਦੱਸੋ ਫਿਰ ਇਹਦਾ ਇਲਾਜ ਕੀ ਹੈਗਾ ਇਹਦਾ? ਤਾਂ ਫਿਰ ਇਹਦਾ ਮਤਲਬ ਤੁਸੀਂ ਇਨੋਸੈਂਟ ਬੰਦੇ ਕਤਲ ਕਰੀ ਚੱਲੋਗੇ।
ਆਹੋ, ਨਹੀਂ, ਇਹ ਕੋਈ ਲੌਜਿਕ ਨਹੀਂ, ਇਹ ਕੋਈ ਲੌਜਿਕ ਨਹੀਂ। ਜਗਦੀਸ਼ ਬੁੱਟਰ ਤਾਂ ਮੁੜ ਕੇ AK-47 ਲੈ ਕੇ ਫਿਰਦਾ ਰਿਹਾ, ਕਹਿੰਦਾ ਮੈਂ ਛੱਡਣੇ ਨਹੀਂ ਬੰਦੇ ਉਹ ਜਿਨ੍ਹਾਂ ਨੇ ਸਾਡਾ ਬਾਪੂ ਮਾਰਿਆ। ਉਹਦਾ ਤਾਂ ਇੰਨਾ ਪਿਆਰ ਸੀ ਉਸ ਘਰੇ। ਮੈਂ ਤੇ ਜਗਦੀਸ਼ ਬੁੱਟਰ ਇਕੱਠੇ ਬਹੁਤ ਵਾਰ ਅਸੀਂ ਉੱਥੇ ਇਕੱਠੇ ਹੋਏ ਆ। ਉਹ ਜਦੋਂ ਨੂੰ ਉਹ ਆਇਆ ਤੇ ਚਲ ਪਤਾ ਲੱਗ ਗਿਆ, ਚਲ ਹਸਪਤਾਲ ਲਗਏ, ਫਿਰ ਕਿੱਥੇ ਬਚਣਾ ਸੀ।